ਕਿ ਕਾਬੂ ਆਉਣ ਦਾ ਕੋਈ ਨਾਮੋ ਨਿਸ਼ਾਨ ਨਹੀਂ, ਬੇਕਾਬੂ ਬੜੇ ਚਿਰ ਦੇ ਨੇ। ਆਮ ਲੋਕ ਬੱਝੇ ਬੱਝੇ ਮਹਿਸੂਸ ਕਰਦੇ ਨੇ ਤੇ ਚੋਰ ਖੁੱਲੇ ਫਿਰਦੇ ਨੇ, ਚੋਰ ਖੁੱਲੇ ਫਿਰਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਜਾਬ ਨੂੰ ਐਥਲੈਟਿਕਸ ਵਿੱਚ, ਓਲੰਪਿਕਸ ਵਿੱਚ ਤਾਂਬੇ ਦੇ ਮੈਡਲ ਮਿਲਣ ਜਾਂ ਨਾ ਮਿਲਣ, ਇਸ ਦੀ ਕੋਈ ਪੱਕੀ ਗਰੰਟੀ ਨਹੀਂ, ਲੇਕਿਨ ਜਿਹੜੇ ਮਾੜੇ ਅਨਸਰ, ਜਿਹੜੇ ਚੋਰ ਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਕੱਢਦੇ ਆ, ਉਹ ਇੱਕ ਨਾ ਇੱਕ ਦਿਨ ਤੁਹਾਡੇ ਟਰਾਂਸਫਾਰਮ ਨੂੰ ਨਿਸ਼ਾਨਾ ਬਣਾਉਣ ਦੀ ਸੋਚ ਰੱਖੀ ਬੈਠੇ ਆ। ਇਸ ਗੱਲ ਦੀ ਕਿਤੇ ਨਾ ਕਿਤੇ ਗਰੰਟੀ ਹੁੰਦੀ ਜਾ ਰਹੀ ਹੈ। ਦੱਸ ਦਈਏ ਕਿ ਖਬਰ ਬਲਾਚੌਰ ਏਰੀਏ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੁੰਨੀਆਂ ਮੋਟਰਾਂ ਚੋਂ ਚੋਰਾਂ ਵੱਲੋਂ ਟਰਾਂਸਫਾਰਮਰਾਂ ਚੋਂ ਤਾਂਬਾ ਕੱਢ ਕੇ ਲਿਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰੈਲ ਮਾਜਰਾ ਦੇ ਕਿਸਾਨ ਦੇ ਖੇਤ 'ਚ ਟਰਾਂਸਫਾਰਮ ਚੋਂ ਤਾਂਬਾ ਚੋਰੀ ਕਰਕੇ ਜਿਹੜੇ ਆ ਚੋਰੋਂ ਲੈ ਗਏ ਤੇ ਸਾਰਾ ਕੀਮਤੀ ਸਮਾਨ ਚੋਰੀ ਕਰਨ ਤੋਂ ਬਾਅਦ ਬਾਕੀ ਜੋ ਵੀ ਪੁਰਜੇ ਸਨ ਉਹਨਾਂ ਨੂੰ ਖਿਲਾਰ ਕੇ ਖੇਤ ਦੇ ਵਿੱਚ ਸੁੱਟ ਗਏ। ਪੀੜਤ ਕਿਸਾਨ ਦਾ ਕਹਿਣਾ ਹੈ ਕਿ ਸਾਲ ਕੁ ਪਹਿਲਾਂ ਵੀ ਇਸੇ ਤਰੀਕੇ ਦੀਆਂ ਵਾਰਦਾਤਾਂ ਹੁੰਦੀਆਂ ਸੀ, ਫਿਰ ਕੁਝ ਕੁ ਚੋਰ ਫੜੇ ਗਏ ਸੀ। ਕਹਿੰਦਾ ਸਾਲ ਕੁ ਆਰਾਮ ਲਿਆ, ਲੇਕਿਨ ਹੁਣ ਫਿਰ ਤੋਂ ਦੁਬਾਰ ਤੋਂ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ। ਕਿਸਾਨ ਵੀਰ ਦਾ ਕਹਿਣਾ ਕਿ ਟਰਾਂਸਫਾਰਮ ਚੋਰੀ ਹੋਣ ਕਰਕੇ ਉਹਨਾਂ ਦੀ ਫਸਲ ਵੀ ਬਹੁਤ ਪ੍ਰਭਾਵਿਤ ਹੋਵੇਗੀ, ਕਿਉਂਕਿ ਹੁਣ ਮੋਟਰ ਨਹੀਂ ਚੱਲੇਗੀ ਤੇ ਫਸਲ ਨੂੰ ਪਾਣੀ ਨਹੀਂ ਲੱਗੇਗਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਚੋਰ ਹੈ ਉਹਨੇ ਤਾਂ ਤਾਂਬਾ ਪਤਾ ਨਹੀਂ ਕਿਸ ਭਾਅ ਵੇਚਣਾ, ਕੌਡੀਆਂ ਦੇ ਭਾਅ ਵੇਚਣਾ, ਪਰ ਜੇਕਰ ਉਹਨਾਂ ਨੇ ਦੁਬਾਰ ਤੇ ਟਰਾਂਸਫਾਰਮਰ ਫਿੱਟ ਕਰਾਉਣਾ ਤਾਂ ਘੱਟੋ ਘੱਟ 60-70 ਹਜ਼ਾਰ ਦਾ ਖਰਚਾ ਹੈ ਔਰ ਬੈਠੇ ਬਿਠਾਏ ਉਹਨਾਂ ਦੇ ਸਿਰ ਜਿਹੜਾ ਖਰਚਾ ਪੈ ਗਿਆ ਔਰ ਨਾਲ ਦੀ ਨਾਲ ਜਿਹੜੀ ਫਸਲ ਵੀ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਵੇਗੀ, ਫਸਲ ਦਾ ਨੁਕਸਾਨ ਹੋਵੇਗਾ। ਇਸ ਕਰਕੇ ਕਿਸਾਨ ਵੀਰ ਬਹੁਤ ਚਿੰਤਤ ਹਨ। ਤਾਂ ਤੁਹਾਨੂੰ ਮੌਕੇ ਦੀ ਰਿਪੋਰਟ ਦਿਖਾਉਂਦੇ ਹਾਂ, ਪਰ ਕਿਸਾਨ ਵੀਰ ਨੇ ਇਹ ਗੱਲ ਆਖੀ ਹੈ, ਦਲਜੀਤ ਸਿੰਘ ਹੋਣਾ ਨੇ ਜਿਹੜੇ ਪੀੜਤ ਆ, ਉਹਨਾਂ ਨੇ ਇਹ ਗੱਲ ਆਖੀ ਕਿ ਇਹੋ ਜਿਹੇ ਚੋਰਾਂ ਨੂੰ ਨਕੇਲ ਪੈਣੀ ਬਹੁਤ ਜ਼ਰੂਰੀ ਹੈ ਤਾਂ ਜੋ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋਵੇ।
ਸਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਰੈਲ ਮਾਜਰਾ ਜੀ।
ਇਹ ਸਾਰੇ ਜਿਹੜਾ ਤੁਹਾਡੇ ਟਰਾਂਸਫਾਰਮ ਦਾ ਚੋਰੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਰਾਤ ਮੋਟਰ ਚੱਲਦੀ ਸੀ, ਜਦੋਂ ਸਵੇਰੇ ਆਏ ਚਾਚਾ ਜੀ, ਉਹਨਾਂ ਨੇ ਨੱਕਾ ਮੋੜਨਾ ਸੀਗਾ, ਜਦੋਂ ਦੇਖਿਆ ਤਾਂ ਆਹ ਹਾਲ ਦਿਖਿਆ ਜੀ।
ਤੇ ਇਹ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਵਿੱਚ?
ਨੁਕਸਾਨ ਕਾਫੀ ਹੈ ਜੀ, ਨਵਾਂ ਹੀ ਲੱਗਣਾ ਹੁਣ, ਛੱਡਿਆ ਹੀ ਕੁਛ ਨਹੀਂ।
ਇਹ ਜਿਹੜਾ ਟਰਾਂਸਫਾਰਮ ਹੈ, ਇਕੱਲਾ ਟਰਾਂਸਫਾਰਮ ਲੈ ਗਏ ਕਿ ਇਹਦੇ ਵਿੱਚੋਂ ਕੋਈ ਸਮਾਨ ਸਮੂਨ ਕੱਢਿਆ ਉਹਨਾਂ ਨੇ?
ਉਹਦੇ ਵਿੱਚੋਂ ਤਾਂਬਾ ਕੱਢ ਕੇ ਲੈ ਗਏ ਜੀ, ਬਾਕੀ ਆ ਕਬਰ ਕੁਬਰ ਸਾਰੇ ਇੱਥੇ ਹੀ ਆ ਤੁਹਾਡੇ ਸਾਹਮਣੇ।
ਇਹ ਤੁਹਾਡੇ ਇਸ ਏਰੀਏ 'ਚ ਪਹਿਲੀ ਵਾਰਦਾਤ ਹੋਈ ਕਿ ਅੱਗੇ ਵੀ ਕੋਈ ਹੋਈ ਹੈ?
ਨਹੀਂ, ਪਿਛਲੇ ਸਾਲ ਵੀ ਹੁੰਦੀ ਸੀ, ਫਿਰ ਉਹ ਬੰਦੇ ਫੜ ਹੋ ਗਏ ਸੀਗੇ, ਸਾਲ ਕੁ ਆਰਾਮ ਰਿਹਾ, ਹੁਣ ਦੁਬਾਰਾ ਸ਼ੁਰੂ ਹੋਇਆ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਕੋਈ?
ਨਹੀਂ, ਐ ਤਾਂ ਹੁਣ ਕਿਹਦਾ ਨਾਂ ਲੈ ਦਈਏ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਚੋਰ ਲੱਭਣੇ ਚਾਹੀਦੇ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਹੁਣ ਜਿੱਦਾਂ ਤੁਹਾਡਾ ਸਾਰਾ ਖੇਤੀ ਦਾ, ਸਿੰਚਾਈ ਦਾ ਕੰਮ ਰੁਕਿਆ ਹੋਇਆ, ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਕਾਫੀ ਹੈ ਜੀ, ਹੁਣ ਪਹਿਲਾਂ ਨਵਾਂ ਟਰਾਂਸਫਰ ਰਖਾਵਾਂਗੇ, ਦੇਖੋ ਕਿੰਨਾ ਖਰਚਾ ਆਉਂਦਾ ਜੀ।
ਵੈਸੇ ਆਈਡੀਆ ਕਿੰਨੇ ਕੁ ਦਾ ਟਰਾਂਸਫਾਰਮ ਹੈ?
ਹੋਣਾ ਜੀ 60-70 ਹਜ਼ਾਰ ਦਾ।
ਹੈਗਾ ਜੀ। ਤੇ ਹੁਣ ਤੁਸੀਂ ਜਿਹੜਾ ਜਿਵੇਂ ਤੁਹਾਡੀ ਫਸਲ ਪੱਕਣ ਤੇ ਆਈ ਹੈ, ਇਹਦੇ ਬਾਰੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਚੋਰੀ ਹੋਈ ਚੋਰ ਲੱਭੇ ਜਾਣ। ਪੁਲਿਸ ਆਉਂਦੀ ਨਹੀਂ ਇੱਧਰ, ਪੁਲਿਸ ਦਾ ਰਾਤ ਨੂੰ ਗੇੜਾ ਵੱਜਣਾ ਚਾਹੀਦਾ, ਜ਼ਰੂਰੀ ਹੈ ਜੀ।
ਕਿਉਂਕਿ ਚੋਰ ਖੁੱਲ੍ਹੇ ਘੁੰਮਦੇ ਆ, ਕੋਈ ਡਰ ਨਹੀਂ ਕਿਸੇ ਦਾ।
ਇਹ ਜਿਵੇਂ ਤੁਹਾਡੀ ਇਹ ਮੋਟਰ ਹੈ, ਇੱਥੇ ਕੋਈ ਰਹਿੰਦਾ ਵੀ ਹੈ ਰਾਤ ਨੂੰ ਕਿ ਨਹੀਂ?
ਨਹੀਂ, ਇੱਥੇ ਨਹੀਂ ਕੋਈ ਰਹਿੰਦਾ ਜੀ।
ਠੀਕ ਹੈ ਸਰ, ਓਕੇ।